ਇੰਜ ਕਹਿ ਲਓ, ਸੌਖੇ ਸ਼ਬਦਾਂ ਵਿੱਚ ਸਾਨੂੰ ਸ਼ਾਇਦ ਸਮਝ ਆ ਜਾਵੇ ਕਿ ਰੱਬ ਦੀ ਸਰਕਾਰ ਹੈ, ਉਹ ਜੋ ਕਵੇਗੀ ਉਹੀ ਹੋਵੇਗਾ। ਉਹਦਾ ਜ਼ੋਰ ਚੱਲਦਾ ਹੈ ਭਾਈ, ਉਹਦਾ ਬਲ ਹੈ, ਉਹਨੇ ਪੈਦਾ ਕੀਤਾ ਹੈ ਸਾਨੂੰ, ਉਹਦੀ ਸ੍ਰਿਸ਼ਟੀ ਬਣਾਈ ਹੋਈ ਹੈ। ਜਿਹਦੀ ਬਣਾਈ ਹੋਈ ਸ੍ਰਿਸ਼ਟੀ ਹੈ ਤੇ ਫਿਰ ਹੁਕਮ ਵੀ ਤੇ ਉਹਦਾ ਹੀ ਚੱਲੇਗਾ ਨਾ। ਤੇ ਫਿਰ ਜਿਹਦਾ ਹੁਕਮ ਚੱਲਦਾ ਹੈ, ਅਸੀਂ ਉਹਦੇ ਨਾਲ ਸਿੱਧਾ ਕੰਟੈਕਟ ਕਰੀਏ। ਕਿਉਂ ਅਸੀਂ ਮੰਤਰੀਆਂ ਸੰਤਰੀਆਂ ਕੋਲ ਭੱਜਦੇ ਫਿਰਦੇ ਹਾਂ? ਆਸਰਾ ਲੈਣਾ ਚਾਹੀਦਾ ਹੈ, ਆਸਰਾ ਲੈ ਕੇ ਚੜ੍ਹ ਜਾਓ ਉਤਲੀ ਪੌੜੀ। ਇਹੀ ਗੱਲ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀਆਂ ਨੇ ਸਾਨੂੰ ਸਮਝਾਈ ਹੈ। ਦੇਸ਼ ਦਾ ਪ੍ਰਧਾਨ ਮੰਤਰੀ ਹੋਵੇ, ਇੱਕ ਬੰਨੇ ਮਾਮੂਲੀ ਜਿਹੇ ਇਲਾਕੇ ਦਾ ਕੋਈ ਛੋਟਾ ਜਿਹਾ ਸਰਪੰਚ ਹੋਵੇ, ਹੁਣ ਤੁਹਾਨੂੰ ਇੱਕ ਬੰਦਾ ਸਲਾਹਕਾਰ ਸਲਾਹ ਦੇਵੇ ਕਿ ਆਹ ਰਸਤਾ ਹੈ, ਇਹਦੇ ਨਾਲ ਤੇਰੀ ਸਰਪੰਚ ਨਾਲ ਬਣ ਜਾਵੇਗੀ, ਤੇ ਆਹ ਰਸਤਾ ਹੈ, ਇਹਦੇ ਨਾਲ ਤੇਰੀ ਸਿੱਧਾ ਪ੍ਰਧਾਨ ਮੰਤਰੀ ਨਾਲ ਤੇਰੀ ਬਣ ਜਾਵੇਗੀ। ਹੁਣ ਤੁਸੀਂ ਦੱਸੋ ਕਿ ਪ੍ਰਧਾਨ ਮੰਤਰੀ ਦੇ ਨਾਲ ਆਪਣੀ ਜਾਣ ਪਛਾਣ ਵਧਾਓਗੇ ਜਾਂ ਇੱਕ ਛੋਟੇ ਸਰਪੰਚ ਦੇ ਨਾਲ? ਬੰਦਾ ਸੋਚਦਾ ਹੈ ਨਾ ਕਿ ਵੱਡੀ ਸੁਪਰੀਮ ਪਾਵਰ ਕੋਲ ਹੀ ਜਾਵਾਂ ਮੈਂ, ਉੱਥੇ ਗਿਆ ਤੇ ਸਾਰਾ ਕੁਝ ਹੀ ਹੋ ਜਾਏਗਾ। ਸਰਪੰਚ ਨੇ ਤੇ ਬਸ ਆਪਣੇ ਇਲਾਕੇ ਵਿੱਚ ਹੀ ਕਰ ਪਾਉਣਾ ਹੈ ਕੁਝ। ਸੁਪਰੀਮ ਪਾਵਰ ਮੇਰੇ ਹੱਥ 'ਚ ਆਈ, ਉਹਦੇ ਨਾਲ ਮੇਰੀ ਗੱਲਬਾਤ ਹੋ ਗਈ ਤੇ ਸਾਰਾ ਕੁਝ ਬਣ ਜਾਵੇ। ਸੁਪਰੀਮ ਪਾਵਰ ਹੈ ਪੂਰੇ ਸ੍ਰਿਸ਼ਟੀ ਦੀ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀ, ਅਕਾਲ ਪੁਰਖ ਪਰਮੇਸ਼ਰ ਵਾਹਿਗੁਰੂ। ਗੁਰੂ ਨਾਨਕ ਸਾਹਿਬ ਜੀਆਂ ਨੇ ਇਹੀ ਗੱਲ ਸਮਝਾਈ ਸੀ ਦੁਨੀਆ ਤੇ ਆ ਕੇ ਕਿ ਭਾਈ ਤੁਸੀਂ ਆ ਦੇਵੀ ਦੇਵਤਿਆਂ ਨੂੰ ਪੂਜਣ ਤੇ ਲੱਗੇ ਹੋ, ਏਕਾ ਮਾਈ ਜੁਗਤ ਵਿਆਈ, ਤਿੰਨ ਚੇਲੇ ਪ੍ਰਵਾਨ, ਬ੍ਰਹਮਾ, ਸ਼ਿਵਜੀ, ਵਿਸ਼ਨੂੰ, ਇਹ ਤਿੰਨੇ ਉਹਦੀਆਂ ਸ਼ਕਤੀਆਂ ਨੇ ਪੈਦਾ ਕੀਤੀਆਂ ਹੋਈਆਂ, ਬਣਾਈਆਂ ਹੋਈਆਂ। ਉਹਦੀ ਸ਼ਕਤੀ ਨੂੰ ਪੂਜੀ ਜਾਂਦੇ ਹੋ, ਜਿਹਨੇ ਉਹਨੂੰ ਬਣਾਇਆ ਹੈ ਤੁਸੀਂ ਉਹਨੂੰ ਪੂਜੋ। ਇਸ ਵਾਸਤੇ ਜਿਹਨੇ ਸਾਰੀ ਸ੍ਰਿਸ਼ਟੀ ਨੂੰ ਬਣਾਇਆ ਹੈ ਅਸੀਂ ਉਹਨੂੰ ਉਹਦੀ ਪੂਜਾ ਕਰੀਏ ਨਾ, ਕਿਉਂਕਿ ਜ਼ੋਰ ਤੇ ਉਹਦਾ ਹੀ ਹੈ, ਬਲ ਉਹਦਾ ਹੈ, ਉਹਦੀ ਸਰਕਾਰ ਹੈ, ਉਹਦਾ ਕਹਿਣਾ ਚੱਲਣਾ ਹੈ, ਉਹਦਾ ਹੀ ਹੁਕਮ ਚੱਲਦਾ ਹੈ। ਜੇ ਪਰਮੇਸ਼ਰ ਨਾਲ ਸਾਡੀ ਬਣ ਆਵੇਗੀ ਫਿਰ ਸੁਖੀ ਵਸਾਂਗੇ।